ਪਿਛਲੇ ਸੂਏ ਤੁਹਾਡੇ ਕੋਲ ਇਹਨੇ ਕਿੰਨਾ ਕੁ ਦੁੱਧ ਦਿੱਤਾ?
ਪਿਛਲੇ ਸੂਏ ਸਾਡੇ ਕੋਲੇ 15.5 ਲੀਟਰ ਦੁੱਧ ਦਾ ਪੂਰਾ ਨੈਟ।
ਅੱਛਾ।
ਹਾਂ, ਕਦੇ 100 ਗ੍ਰਾਮ ਉੱਤੇ ਹੁੰਦਾ ਸੀ, ਕਦੇ ਥੱਲੇ ਹੁੰਦਾ ਸੀ, ਪਰ ਅਸੀਂ 15 ਕਿਲੋ ਕਹਿੰਦੇ, ਅਗਲੇ 15 ਕਿਲੋ ਮੰਨ ਕੇ ਲੈ ਲੇ।
ਠੀਕ ਹੈ।
15 ਹੀ ਆਪਣੀ।
1 ਸਾਲ ਤੇ 15 ਦਿਨਾਂ ਦੀ ਦੋਸਤੋ ਕੱਟੀ ਆ।
ਕੱਲਾ ਕੱਲਾ ਝੋਲੀ ਪੂਰੀ ਵਧੀਆ ਤੇ ਕਿਸੇ ਗੱਲ ਦੀ
ਥਣਾਂ ਦੀ ਚੈੱਕ ਕਰ ਲਓ। ਹੱਥ ਪਰੇ ਕਰੀ ਬਾਈ। ਆਹ ਦੇਖੋ ਵੀਰੇ, ਆਹ ਹੁੰਦੇ ਆ ਥਣ ਪੂਰੇ। ਹਾਂਜੀ ਬਾਈ ਜੀ, Ronak dairy farm ਤੇ ਸਾਰੇ ਭਰਾਵਾਂ ਦਾ ਸਵਾਗਤ ਆ। ਅੱਜ ਦੀ ਵੀਡੀਓ ਦੋਸਤੋ ਪਿੰਡ ਕਟਾਰ ਸਿੰਘ ਵਾਲਾ, ਜ਼ਿਲ੍ਹਾ ਬਠਿੰਡਾ ਤੇ ਤਹਿਸੀਲ ਵੀ ਬਾਈ ਹੋਰਾਂ ਨੂੰ ਬਠਿੰਡਾ ਆ ਗਈ। ਬਾਈ ਟੇਕ ਦੇ ਘਰੋਂ ਦੋਸਤੋ ਵੀਡੀਓ ਆ, ਜਮਾ ਇੱਕ ਘਰੇਲੂ ਪਸ਼ੂ ਪਾਲਕ ਆ, ਕੋਈ ਭਰਾ ਦਾ ਵਪਾਰ ਦਾ ਕੰਮ ਨਹੀਂ। ਬਾਈ ਨੇ ਆਹ ਦੋ ਨਗ ਸੇਲ ਕਰਨੇ ਆ ਵੀਰੇ, ਮਾਵਾਂ ਧੀਆਂ ਹੀ ਇਹ ਦੋਵੇਂ ਖੜੀਆਂ। ਪਿਛਲੇ ਸੂਏ ਦੀ ਆਹ ਵੀਰੇ ਕੱਟੀ ਆ, ਕੱਟੀ ਦਾ ਅਲੱਗ ਤੋਂ ਰੇਟ ਆ। ਹੁਣ ਜਿਹੜੀ ਮੱਝ ਆ ਵੀਰੇ ਤਾਜੀ ਸੂਣ ਵਾਲੀ ਆ, ਦਿਨ ਅੱਜ ਵੀਰੇ ਪੂਰੇ ਆ। ਵੀਡੀਓ ਦੀ ਬਾਈ ਜੀ ਤਰੀਕ ਨੋਟ ਕਰ ਲਓ, 13 ਤਰੀਕ 9ਵਾਂ ਮਹੀਨਾ 2025 ਦੀ ਬਾਈ ਜੀ ਵੀਡੀਓ ਬਣਾਉਣੇ ਆ। ਆਜੋ ਬਾਈ ਟੇਕ ਨਾਲ ਗੱਲਬਾਤ ਕਰਦੇ ਆ, ਦੋਨੇ ਨਗਾਂ ਦਾ ਮੁੱਲ ਵੀਰੇ ਵੀਡੀਓ ਦੇ ਵਿੱਚ ਕਰਾਵਾਂਗੇ। ਆਜਾ ਵੀਰੇ, ਵੀਡੀਓ ਦੇ ਸਾਹਮਣੇ ਆਜੋ। ਸਤਿ ਸ਼੍ਰੀ ਅਕਾਲ ਬਾਈ ਟੇਕ।
ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਜੀ, ਪਹਿਲਾਂ ਤਾਂ ਆਪਣਾ ਮੋਬਾਈਲ ਨੰਬਰ ਬੋਲ ਦਿਓ।
ਮੋਬਾਈਲ ਨੰਬਰ ਹੈਗਾ ਜੀ 79734 71677 ਜੀ।
ਠੀਕ ਆ। ਕੰਮ ਆਪਣਾ ਘਰੇਲੂ ਆ ਗਿਆ ਹਨਾ ਵੀਰੇ?
ਘਰੇਲੂ ਦੁੱਧ ਦਾ ਕੰਮ ਹੈ ਜੀ, ਹਾਂ।
ਦੁੱਧ ਦਾ ਕੰਮ ਆ। ਦੋ ਨਗ ਆ ਸੇਲ ਵਾਲੇ ਬਾਈ ਅੱਜ?
ਆ ਦੋ ਹੈ ਜੀ, ਮਾਵਾਂ ਧੀਆਂ ਜੀ, ਆ ਪਿਛਲੇ ਸੂਏ ਦੀ ਕੱਟੀ ਹੈ।
ਠੀਕ ਹੈ।
26 ਅਗਸਤ ਨੂੰ ਸੂਈ ਸੀ ਪਿਛਲੇ ਸਾਲ।
ਠੀਕ ਆ।
ਤੇ ਆ ਇਹਦੀ ਮਾਂ ਹੈ।
ਠੀਕ ਆ, ਠੀਕ ਆ। ਪਹਿਲਾਂ ਆਪਾਂ ਕੱਟੀ ਤੋਂ ਸ਼ੁਰੂ ਕਰ ਲਈਏ?
ਹਾਂ, ਕੱਟੀ ਤੋਂ ਕਰ ਲਓ ਜੀ।
ਕੱਟੀ ਦੇਖੋ ਦੋਸਤੋ, ਬਹੁਤ ਸੋਹਣੀ ਆ ਯਾਰ, ਥੱਲੋਂ ਥਣਾ ਥੁਣਾ ਦਾ ਜਿਹੜਾ ਗੈਪ ਆ ਨਾ, ਬਹੁਤ ਜ਼ਿਆਦਾ ਆ ਕੱਟੀ ਦਾ। ਆਹ ਦੇਖੋ ਵੀਰੇ, ਘਰੇ ਕਿਸੇ ਨੇ ਸ਼ੌਂਕ ਵਾਸਤੇ ਚੰਗੀ ਪਾਲਣੀ ਹੈ ਨਾ ਬਾਈ, ਤਾਂ ਇਹ ਕੱਟੀ ਲੈ ਕੇ ਜਾਇਓ, ਬਹੁਤ ਘੈਂਟ ਬਣੂਗੀ। ਤੇ ਬਾਈ ਇਹ ਕਿੰਨੀ ਤਕਰੀਬਨ 1 ਸਾਲ ਤੇ
15 ਦਿਨਾਂ ਦੀ, ਅੱਜ 12 ਹੋ ਗਈ, 13।
ਹਾਂ, 1 ਸਾਲ ਤੇ 15 ਦਿਨਾਂ ਦੀ ਕੱਟੀ ਹੋਈ ਆ। ਥਣ ਵੀਰੇ ਚਾਰ ਆ, ਕੱਲਾ ਕੱਲਾ ਥਣ ਲੱਗਿਆ ਵਧੀਆ। ਬਾਈ ਕੀ ਭਾਅ ਕਰਦਾ ਟੇਕ ਵੀਰੇ ਦਾ?
ਭਾਅ ਤਾਂ ਯਾਰ ਇਹੀ ਚੀਜ਼ਾਂ ਦਾ ਕੋਈ ਹੁੰਦਾ ਨਹੀਂ, ਪਰ ਮੈਂ ਫਿਰ ਵੀ ਚਲੋ ਮੁੱਲ ਤਾਂ ਕਰਨਾ ਪੈਂਦਾ ਹੈ।
ਹਾਂ।
ਕੱਟੀ ਤਾਂ ਬਹੁਤ ਚੰਗੀ ਆ, ਕੁੰਡੇ ਸਿੰਗ ਹੈ ਜਮਾ, ਬਹੁਤ ਸੋਹਣੀ ਹੈ ਫੇਸ ਕੁਆਲਿਟੀ, ਕਿਸੇ ਗੱਲ ਦੀ ਕਮੀ ਨਹੀਂ।
ਕੱਟੀ ਸੋਹਣੀ ਹੈ ਬਾਕੀ ਵੀਰੇ ਤੇਰੀ। ਮੁੱਲ ਤਾਂ ਫਿਰ ਆਪਾਂ
ਮੁੱਲ ਤਾਂ ਯਾਰ ਬਾਈ ਜਿੰਨਾ ਮਰਜ਼ੀ ਕਰਾ ਲਾ।
ਹਾਂ।
35,000 ਰੁਪਏ ਦੀ ਕੱਟੀ ਦੇ ਦੇ।
35,000 ਦੀ।
35,000।
ਇਹਦੇ ਚੋਂ ਕੋਈ ਮਾੜਾ ਮੋਟਾ ਹੋਊਗਾ ਮਾਰਜਨ?
ਮਾਨ ਤਾਨ ਹੋ ਸਕਦਾ ਹੈ। 2-400 ਐਵੇਂ ਕਹਿੰਦਾ ਜੀ ਬੰਦਾ ਜ਼ਿਆਦਾ ਆਖੇ ਉਹ ਨਹੀਂਗਾ, 35,000 ਦੀ ਕੱਟੀ ਦੇ ਦਾਂਗੇ।
ਠੀਕ ਹੈ।
ਪੂਰੀ ਸਿਰੇ ਦੀ ਕੱਟੀ ਹੈ, ਕੋਈ ਇਹੋ ਜਿਹੀ ਗੱਲ ਨਹੀਂ।
ਨਹੀਂ ਬਿਲਕੁਲ ਵੀਰੇ, ਕੱਟੀ ਸੋਹਣੀ ਹੈ, ਚੰਗੀ ਜੰਮੀ ਪਲੀ ਹੈ ਦੋਸਤੋ। 35,000 ਰੁਪਿਆ ਬਾਈ ਨੇ ਜਾਇਜ਼ ਜਿਹਾ ਮੁੱਲ ਕਰਿਆ। ਇਹਦੇ ਚੋਂ ਬਾਈ ਕਹਿੰਦਾ ਮਾੜਾ ਮੋਟਾ ਜਿਹਾ ਇੱਧਰ ਉੱਧਰ ਹੋ 1500 ਦਾ। ਕੋਈ ਬਾਹਲੇ ਵਾਧੇ ਘਾਟੇ ਵਾਲੇ ਭਰਾ ਨਾ ਤਾਂ ਆਪਦਾ ਟਾਈਮ ਖਰਾਬ ਕਰਿਓ, ਨਾ ਬਾਈ ਦਾ ਟਾਈਮ ਖਰਾਬ ਕਰਿਓ। ਇੱਕ ਨੰਬਰ ਤੇ ਕੱਟੀ ਹੋ ਗਈ, 1 ਸਾਲ ਤੇ 15 ਦਿਨਾਂ ਦੀ ਦੋਸਤੋ ਕੱਟੀ ਆ।
ਕੱਲਾ ਕੱਲਾ ਝੋਲੀ ਪੂਰੀ ਵਧੀਆ ਤੇ ਕਿਸੇ ਗੱਲ ਦੀ
ਥਣਾਂ ਦੀ ਚੈੱਕ ਕਰ ਲਓ। ਹੱਥ ਪਰੇ ਕਰੀ ਬਾਈ। ਆਹ ਦੇਖੋ ਵੀਰੇ, ਆਹ ਹੁੰਦੇ ਆ ਥਣ ਪੂਰੇ ਗੈਪ ਤੇ, ਤੇ ਜਮਾ ਮੁੱਠੀ ਵਾਲੇ ਆਪਦੀ ਮਾਂ ਵਰਗੇ ਥਣ ਬਣਾਊਗੀ।
ਨੰਬਰ 2 ਤੇ ਆ ਜਾ ਬਾਈ। ਟੇਕ ਬਾਈ, ਦਿਨ ਇਹਦੇ ਪੂਰੇ ਹੋ ਗਏ?
ਹਾਂ, ਦਿਨ ਪੂਰੇ ਹੋ ਗਏ ਜੀ।
ਦਿਨ ਪੂਰੇ ਹੋ ਗਏ।
ਹੁਣ ਇਹ ਇੱਕ ਦਿਨ ਚ ਸੂਪੇ, ਦੋ ਸੂਪੇ ਬਸ, ਅੱਜ ਸਵੇਰ ਸੂਗੀ ਜੀ। ਕਿੰਨੇ
ਪਿਛਲੇ ਸੂਏ ਤੁਹਾਡੇ ਕੋਲ ਇਹਨੇ ਕਿੰਨਾ ਕੁ ਦੁੱਧ ਦਿੱਤਾ?
ਪਿਛਲੇ ਸੂਏ ਸਾਡੇ ਕੋਲ 15.5 ਲੀਟਰ ਦੁੱਧ ਦਾ ਪੂਰਾ ਨੈਟ।
ਅੱਛਾ।
ਹਾਂ, ਕਦੇ 100 ਗ੍ਰਾਮ ਉੱਤੇ ਹੁੰਦਾ ਸੀ, ਕਦੇ ਥੱਲੇ ਹੁੰਦਾ ਸੀ, ਪਰ ਅਸੀਂ 15 ਕਿਲੋ ਕਹਿੰਦੇ, ਅਗਲੇ 15 ਕਿਲੋ ਮੰਨ ਕੇ ਲੈ ਲੇ।
ਠੀਕ ਹੈ।
15 ਹੀ ਆਪਣੀ ਗਾਰੰਟੀ ਹੋਊਗੀ।
ਠੀਕ ਆ, ਤੇ ਕੋਈ ਬਾਈ ਇੱਕ ਪੈਸੇ ਦਾ ਕੋਈ ਫਲਟ ਸ਼ਲਟ ਕੁਛ?
ਕਿਸੇ ਗੱਲ ਦੀ ਕਮੀ ਨਹੀਂ ਜੀ, ਨਾ ਕੋਈ ਧਾਰ ਦਾ ਕੋਈ ਹੋਇਆ, ਐ ਚੀਚੀ ਵਰਗੀ ਧਾਰ ਹੈ ਜਮਾ।
ਠੀਕ ਹੈ।
ਪੂਰੇ ਵਧੀਆ ਚੋ ਕੇ ਨਜ਼ਾਰਾ ਆ ਜਾਂਦਾ ਗੱਲ ਮੁਕਾਈ।
ਅੱਛਾ।
ਕੋਈ ਦਿੱਕਤ ਹੀ ਨਹੀਂ ਹੈ ਕਿਸੇ ਗੱਲ ਦੀ।
ਚੋਣ ਚੋਣ ਨੂੰ ਵਧੀਆ ਠੰਡੀ ਆ।
ਮੈਂ ਕਿਹਾ ਨਜ਼ਾਰੇ ਮੈਂ ਕੋਈ ਕਮੀ ਨਹੀਂ ਹੈ ਜੀ ਮੈਂਹ 'ਚ, ਨਾ ਮਾਰਦੀ ਹੈ ਨਾ ਉਹ ਹੈ, ਜਿੰਨੀ ਕਹਦੇ ਵੀ ਉਨੀ ਸਿਆਣੀ ਇੰਨੀ ਹੈ, ਜਿੱਧਰ ਨੂੰ ਕਹਿ ਦੇਂਗੇ ਇੱਧਰ ਨੂੰ ਹੋ ਜਾ, ਉਧਰ ਨੂੰ ਹੋ ਜੂ।
ਇਹਨੂੰ ਨਾ ਖਾਣ ਪੀਣ ਨੂੰ ਵਧੀਆ ਖੁੱਲੀ ਖੋਲ ਕੇ ਬਾਈ ਇੱਧਰ ਨੂੰ ਗੇੜਾ ਦਵਾ ਲੈ, ਇਹਨੂੰ ਤੋਰ ਲਓ।
ਮੈਂ ਚਾਰੂ ਫੁੱਲ ਹੈਗੀ, ਹਾਂ।
ਬਾਕੀ ਤੁਹਾਨੂੰ ਦੋਸਤੋ ਮੈਂ ਤੋਰ ਕੇ ਦਿਖਾ ਦਿੰਨਾ। ਦਿਨ ਬਾਈ ਕਹਿੰਦਾ ਅੱਜ ਪੂਰੇ ਹੋ ਗਏ। ਵੀਡੀਓ ਦੀ ਤਰੀਕ ਤੁਹਾਨੂੰ ਦੱਸਤੀ, 13 ਤਰੀਕ 9ਵਾਂ ਮਹੀਨਾ 2025 ਦੀ ਬਾਈ ਦੇ ਘਰੋਂ ਬਣਾਈ ਜਾਂਦੇ ਆ। ਮਾਵਾਂ ਧੀਆਂ ਦੋਵੇਂ ਬਾਈ ਨੇ ਸੇਲ ਕਰਨੀਆਂ। ਹੋ ਸਕਿਆ ਜੇ ਇੱਕ ਘਰ ਹੀ ਚੱਲ ਜਾਣ ਵੀਰੇ, ਤਾਂ ਨਾਲੇ ਤਾਂ ਦਿਲ ਦੋਵੇਂ ਵਧੀਆ ਧਰ ਜਾਣਗੀਆਂ। ਦਿਲ ਦੁਲ ਪਸ਼ੂ ਦਾ ਜਾ ਕੇ ਲੱਗ ਜੇ ਨਾ, ਤਾਂ ਪਸ਼ੂ ਦੁੱਧ ਤੇ ਸੂ ਕੇ ਸਾਰਾ ਵਧੀਆ ਆ ਜਾਂਦਾ। ਥੋੜੀ ਜਿਹੀ ਪੂਛ ਜ਼ਰੂਰ ਟੁੱਟੀ ਆ ਹਨਾ ਵੀਰੇ?
ਹੈ ਬਾਈ।
ਆਹ ਦੇਖੋ ਬਾਈ, ਤੋਰ ਕੇ ਤੁਹਾਨੂੰ ਮੈਂ ਮੱਝ ਦਿਖਾ ਦਿੰਨਾ। ਪੂਰੇ ਵਜਨ ਚ ਆ, ਚੰਗੇ ਕੱਦ ਕਾਠ ਦੀ ਆ, ਖੁੱਲੇ ਡੁੱਲੇ ਸਰੀਰ ਦੀ ਆ। ਥੋੜੀ ਜਿਹੀ ਜਿਹੜੀ ਪਿਆਜੀ ਦਿੰਦੀ ਆ ਇਹ ਵੀਰੇ, ਰਹਿੰਦੀਆਂ ਥੋੜੀਆਂ ਆ ਬਾਈ, ਛਾਵੇਂ ਵੱਧ ਰੱਖਦਾ ਛਤੜੇ 'ਚ ਹੀ, ਉਹਦਾ ਕਰਕੇ ਥੋੜਾ ਕਲਰ ਉਹ ਆ। ਧੁੱਪੇ ਬੰਨੀ ਗਈ ਤਾਂ ਮੱਝ ਨਾਗ ਵਰਗੀ 4 ਦਿਨਾਂ 'ਚ ਰੰਗ ਫੜ ਜੂਗੀ। ਬਾਕੀ ਆਹ ਦੇਖ ਲਓ ਵੀਰੇ, ਸੂਆ ਕਿੰਨਵਾਂ ਸੂੰਦੀ ਆ ਬਾਈ ਹੁਣ ਇਹ?
ਸੂਆ ਬਾਈ ਰੀਜਨਲ ਚੌਥਾ ਸੂਆ ਹੈ।
ਚੌਥਾ ਸੂਆ, ਚੌਥਾ ਸੂਆ ਦੋਸਤੋ ਸੂੰਦੀ ਆ ਮੱਝ। ਬਾਕੀ ਤੁਸੀਂ ਚੈੱਕ ਕਰ ਲਓ ਵੀਰੇ, ਕੱਦ ਕਾਠ ਦੀ, ਖੁੱਲੇ ਡੁੱਲੇ ਸਰੀਰ ਦੀ ਆ, ਥਣਾਂ ਦੀ ਬਹੁਤ ਸੋਹਣੀ ਆ, ਮੁੱਠੀ ਜੀ ਵਾਲੇ ਥਣ। ਪੂਛ ਆ ਪਹਿਲਾਂ ਤੋਂ ਬਾਈ ਛੋਟੀ ਆ ਮਾੜੀ ਜੀ, ਕੱਟੀ ਹੋਈ ਆ ਹਨਾ?
ਇਹ ਪੈਰ ਪੂਰ ਧਰਤਾ ਸੀ ਮੱਝ ਨੇ ਜੀ, ਪਹਿਲਾਂ ਤੋਂ ਅਸੀਂ ਤਾਂ ਖਰਾਈ ਲਈ ਸੀ।
ਠੀਕ ਹੈ।
ਪਹਿਲਾਂ ਦੀ ਐਂ ਹੈ।
ਠੀਕ ਆ, ਠੀਕ ਆ। ਤੇ ਇਹਦਾ ਕੀ ਭਾਅ ਕਰਦਾ ਬਾਈ ਟੇਕ?
1.45 ਕਰਦੇ ਇਹਦਾ ਮੁੱਲ ਤਾਂ।
1,45,000।
ਹਾਂਜੀ।
ਇਹਦੇ ਚੋਂ ਕੋਈ ਹੈਗਾ ਮਾਰਜਨ ਮਾੜਾ ਮੋਟਾ?
ਮਾਨ ਤਾਂ ਨਹੀਂ ਹੁੰਦਾ ਇਹ ਬੰਦੇ ਦਾ ਜੀ, ਹੋਰ ਤਾਂ ਐਵੇਂ ਕਹਿੰਦੇ ਕੋਈ ਜ਼ਿਆਦਾ
ਵੀ ਆਪਾਂ ਉਹੋ ਜਿਹੇ ਭਾਅ ਕਰੇ ਨਹੀਂ ਵੀ।
ਹਾਂ।
ਠੀਕ ਆ, 1,45,000 ਦੋਸਤੋ ਬਾਈ ਨੇ ਮੱਝ ਦਾ ਮੁੱਲ ਕਰਿਆ। ਜਿਹੜੇ ਭਰਾ ਨੂੰ ਪਸੰਦ ਆਊ ਕੋਲ ਆਇਓ, ਤਸੱਲੀ ਕਰਨੀ ਦੋਸਤੋ ਤੁਹਾਡਾ ਹੱਕ ਆ। ਨੰਬਰ 2 ਤੇ ਕੱਟੀ ਆ ਜਿਹੜੀ ਵੀਰੇ, ਕੱਟੀ ਦਾ ਮੁੱਲ ਬਾਈ ਨੇ ਰੱਖਿਆ 35,000 ਰੁਪਈਆ। ਵੀਡੀਓ ਦੇ ਵਿੱਚ ਦੋਨੇ ਨਗਾਂ ਦਾ ਮੁੱਲ ਕਰਾਤਾ, ਦੋਨੇ ਨਗ ਖਰੀਦ ਲੂ ਤਾਂ ਕੋਈ ਭਰਾ ਹਨਾ, ਦੋਵਾਂ ਦਾ ਦਿਲ ਦੁਲ ਵਧੀਆ ਲੱਗ ਜੂਗਾ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਬਾਈ ਜੀ ਸਾਰੇ ਭਰਾਵਾਂ ਨੂੰ।